ਜਿੱਥੇ ਚੋਣ ਪ੍ਰਚਾਰ ਹੋ ਰਹੇ ਨੇ, ਉੱਥੇ ਹੀ ਜਿਹੜਾ ਕਿਤੇ ਨਾ ਕਿਤੇ ਵਿਰੋਧ ਵੀ ਦੇਖਣ ਨੂੰ ਮਿਲ ਰਹੇ ਨੇ।
ਬਿਲਕੁਲ ਸੋਨਮ, ਸੌਰੀ ਮਾਨਸੂ, ਤੁਸੀਂ ਬਹੁਤ ਵਧੀਆ ਜਿਹੜਾ ਸਵਾਲ ਪੁੱਛਿਆ ਕਿ ਹਰ ਇਲਾਕੇ ਦੇ ਵਿੱਚ ਸਰਗਰਮ ਦਿਖਾਈ ਦੇ ਰਹੇ ਨੇ ਉਮੀਦਵਾਰ, ਕਿਉਂਕਿ ਜੇਕਰ ਆਪਾਂ ਗੱਲ ਕਰੀਏ ਬੀਜੇਪੀ ਦੀ, ਬੀਜੇਪੀ ਦੇ ਜਿਹੜੇ ਲੀਡਰ ਨੇ ਉਹ ਵੀ ਜਿਹੜੇ ਪਿੰਡਾਂ ਦੇ ਵਿੱਚ ਜਾ ਰਹੇ ਨੇ, ਆਮ ਆਦਮੀ ਪਾਰਟੀ ਦੇ ਜਿਹੜੇ ਨੇ ਉਮੀਦਵਾਰ ਨੇ ਉਹ ਵੀ ਪਿੰਡਾਂ ਦੇ ਵਿੱਚ ਜਾ ਰਹੇ ਨੇ।
ਹੂੰ ਜੀ। ਹੂੰ ਜੀ। ਹੂੰ
ਹਰ ਪਾਰਟੀ ਦੇ ਜਿਹੜੇ ਨੇ ਉਮੀਦਵਾਰ ਚੋਣ ਪ੍ਰਚਾਰ ਕਰਨ ਦੇ ਲਈ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਨਿਕਲੇ ਹੋਏ ਨੇ, ਕਿਉਂਕਿ ਹਰ ਇਲਾਕੇ ਨੂੰ ਜਿਹੜੇ ਕੈਂਡੀਡੇਟਸ ਅਨਾਉਂਸ ਕਰ ਦਿੱਤੇ ਗਏ ਨੇ।
ਹੂੰ ਜੀ।
ਜੇਕਰ ਆਪਾਂ ਅੱਜ ਗੱਲ ਕਰੀਏ ਸੰਗਰੂਰ ਦੀ, ਕਿ ਸੰਗਰੂਰ ਦੇ ਵਿੱਚ ਬੀਜੇਪੀ ਨੇ ਵੀ ਆਪਣਾ ਕੈਂਡੀਡੇਟ ਅਨਾਉਂਸ ਕਰ ਦਿੱਤਾ ਹੈ, ਕਿ ਉਹਦੇ ਵਿੱਚ ਦੇਖੀਏ ਆਪਾਂ ਜਿਹੜੇ ਨੇ ਖੰਨਾ ਜੀ ਨੇ ਜਿਹੜੇ ਉਹਨਾਂ ਨੇ ਅਰਵਿੰਦ ਖੰਨਾ ਅਰਵਿੰਦ ਖੰਨਾ ਜਿਹੜੇ ਨੇ ਅਨਾਉਂਸ ਕੀਤੇ ਨੇ ਕਿ ਉੱਥੇ ਵੀ ਇੱਕ ਫਸਮਾ ਮੁਕਾਬਲਾ ਹੈ, ਫਸਮੀ ਟੱਕਰ ਹੋਣੀ ਹੈ, ਕਿਉਂਕਿ ਆਮ ਹੂੰ
ਹੂੰ ਜੀ, ਅਰਵਿੰਦ ਖੰਨਾ। ਹੂੰ ਹੂੰ ਜੀ। ਤੇ ਸੋਨਮ, ਤੁਹਾਡੀ ਇਸ ਗੱਲ ਤੋਂ ਮੈਨੂੰ ਇੱਕ ਗੱਲ ਯਾਦ ਆਈ ਹੈ ਕਿ ਦੇਖੋ, ਸਭ ਤੋਂ ਹੌਟ ਸੀਟ ਦੀ ਇੱਕ ਗੱਲ ਕੀਤੀ ਸੀ ਆਪਾਂ ਨੇ, ਸੰਗਰੂਰ ਮੰਨੀ ਜਾ ਰਹੀ ਹੈ ਤੇ ਜਿਹੜੀ ਪਟਿਆਲਾ ਹੈ, ਕਿਤੇ ਨਾ ਕਿਤੇ ਕਿਹਾ ਜਾ ਰਿਹਾ ਪਟਿਆਲਾ ਵੀ ਤੇ ਖਡੂਰ ਸਾਹਿਬ ਦਾ ਕਾਫੀ ਸਰਗਰਮ ਹੈ।
ਜੀ ਹੂੰ ਜੀ ਹੂੰ
ਇੱਥੇ ਜੇਕਰ ਆਪਾਂ ਸੰਗਰੂਰ ਦੀ ਗੱਲ ਕਰੀਏ, ਹਰਸਿਮਰਨਜੀਤ ਸਿੰਘ ਮਾਨ ਨੇ ਜਿਹੜੇ ਉਹ ਨੇਗੇ ਤੇ ਹੋਰ ਵੀ ਜਿਹੜੇ ਲੀਡਰ ਨੇ ਵੱਡੇ ਵੱਡੇ, ਉਹ ਕਾਫੀ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਕੀ ਲੱਗਦਾ ਕਿ ਇਸ ਵਾਰ ਮੁਕਾਬਲਾ ਬਹੁਤ ਜ਼ਿਆਦਾ ਟੱਕਰ ਦਾ ਹੋਣ ਵਾਲਾ ਹੈ?
ਬਿਲਕੁਲ, ਬਹੁਤ ਜਿਹੜਾ ਫਸਮਾ ਮੁਕਾਬਲਾ ਹੋਣਾ ਹੈ ਮਾਨਸੂ।
ਹੂੰ
ਜਿਵੇਂ ਆਪਾਂ ਸੰਗਰੂਰ ਦੀ ਹੀ ਗੱਲ ਕਰ ਰਹੇ ਹਾਂ ਕਿ ਸੰਗਰੂਰ ਦੇ ਵਿੱਚ ਜਿਹੜੇ ਨੇ ਮੀਤ ਹੇਅਰ ਆਮ ਆਦਮੀ ਪਾਰਟੀ ਤੋਂ ਅਨਾਉਂਸ ਕੀਤੇ ਗਏ ਨੇ, ਅਕਾਲੀ ਦਲ ਤੋਂ ਜਿਹੜੇ ਇਕਬਾਲ ਸਿੰਘ ਚੌਂਦਾ ਜੀ ਨੇ, ਤੇ ਜੇਕਰ ਆਪਾਂ ਬੀਜੇਪੀ ਦੀ ਗੱਲ ਕਰੀਏ, ਇੱਕ ਬੀਜੇਪੀ ਹੀ ਰਹਿ ਗਈ ਸੀ ਆਪਣਾ ਜਿਹੜਾ ਅਨਾਉਂਸ ਕਰਨ ਤੋਂ ਸੰਗਰੂਰ ਤੋਂ, ਉਹ ਅਰਵਿੰਦ ਖੰਨਾ ਜਿਹੜੇ ਨੇ ਉਹਨਾਂ ਨੇ ਕੀਤਾ, ਸਿਮਰਨਜੀਤ ਸਿੰਘ ਮਾਨ ਨੇ।
ਜੀ। ਹੂੰ ਹੂੰ ਜੀ। ਹੂੰ ਤੇ ਇੱਕ ਸਿਮਰਨਜੀਤ ਸਿੰਘ ਮਾਨ ਕਾਫੀ ਦੇਖੋ ਸਰਗਰਮ ਨੇ। ਹੂੰ
ਤੇ ਜੇਕਰ ਆਪਾਂ ਗੱਲ ਕਰੀਏ ਕਿ ਕਾਂਗਰਸ ਵੱਲੋਂ ਜਿਹੜੇ ਸੁਖਪਾਲ ਖਹਿਰਾ ਨੇ, ਕਿ ਸੰਗਰੂਰ ਨੂੰ ਇੱਕ ਹੌਟ ਸੀਟ ਮੰਨਿਆ ਜਾ ਰਿਹਾ, ਕਿਉਂਕਿ ਲੋਕਾਂ ਦੀਆਂ ਨਜ਼ਰਾਂ ਸੰਗਰੂਰ ਤੇ ਵੀ ਟਿਕੀਆਂ ਹੋਈਆਂ ਨੇ, ਕਿਉਂਕਿ ਸੰਗਰੂਰ ਹਲਕੇ ਦੇ ਵਿੱਚ ਜਿਹੜਾ ਸੀਐਮ ਦਾ ਇੱਕ ਕਹਿ ਦਿੰਦੇ ਆਪਾਂ ਹਲਕਾ ਮੰਨਿਆ ਜਾਂਦਾ ਹੈ।
ਜੀ। ਹੂੰ ਜੀ, ਬਿਲਕੁਲ ਉਹੀ ਗੱਲ ਹੈ ਕਿ ਦੇਖੋ, ਸੀਐਮ ਦਾ ਹਲਕਾ ਮੰਨਿਆ ਜਾਂਦਾ ਹੈ, ਸੀਐਮ ਸਾਹਿਬ ਦਾ ਜਿਹੜਾ ਰਿਹਾਇਸ਼ੀ ਇਲਾਕਾ ਹੈ ਉਹ ਵੀ ਸੰਗਰੂਰ ਹੈ ਤੇ ਇੱਥੇ ਮੈਨੂੰ ਲੱਗਦਾ ਚੁਣਾਵ ਦੇ ਸਮਾਂ ਹੁਣ ਆ ਚੁੱਕਿਆ ਹੈ ਤੇ ਚੋਣਾਂ ਦੇ ਮੱਦੇਨਜ਼ਰ ਇੱਥੇ ਕਾਫੀ ਜ਼ਿਆਦਾ ਸਰਗਰਮੀ ਦੇਖਣ ਨੂੰ ਵੀ ਮਿਲ ਰਹੀ ਹੈ।
ਹੂੰ ਜੀ ਹੂੰ ਹੂੰ ਪਰ ਕਿਤੇ ਨਾ ਕਿਤੇ ਦੇਖੋ ਪਬਲਿਕ ਵੀ ਬਹੁਤ ਜਾਗਰੂਕ ਹੋ ਗਈ ਹੈ ਮਾਨਸੂ।
ਹੂੰ ਜੀ।
ਜਿਵੇਂ ਆਪਾਂ ਗੱਲ ਕਰ ਰਹੇ ਕਿ ਸੰਗਰੂਰ ਦੀ, ਸੰਗਰੂਰ ਤੋਂ ਵੀ ਆਪਣੇ ਕਈ ਵਾਰ ਕਾਲਰ ਜੁੜਦੇ ਹੁੰਦੇ ਨੇ, ਉਹ ਵੀ ਕਹਿੰਦੇ ਹੁੰਦੇ ਨੇ ਕਿ ਜਿਹੜਾ ਉਮੀਦਵਾਰ ਹੈ, ਲੀਡਰ ਹੈ, ਜਿਹੜਾ ਕੰਮ ਵਧੀਆ ਕਰੇਗਾ, ਕੰਮ ਨੂੰ ਦੇਖ ਕੇ ਹੀ ਵੋਟ ਪਵੀ, ਨਾ ਕਿ ਜਿਹੜਾ ਵਿਅਕਤੀ ਨੂੰ ਦੇਖ ਕੇ ਵੋਟ ਪਾਈ ਜਾਵੇਗੀ।
ਹੂੰ ਜੀ। ਹੂੰ ਹੂੰ ਵੋਟ ਪਾਈ ਜਾਏਗੀ। ਹੂੰ ਬਿਲਕੁਲ।
ਹੂੰ
ਤੇ ਦੂਜੇ ਪਾਸੇ ਸੋਨਮ, ਜੇਕਰ ਆਪਾਂ ਗੱਲ ਕਰੀਏ ਕਿ ਦੇਖੋ ਬਹੁਤ ਸਾਰੇ ਵਿਰੋਧ ਵੀ ਦੇਖਣ ਨੂੰ ਮਿਲ ਰਿਹਾ, ਲੀਡਰਾਂ ਦਾ ਇੱਥੇ ਭਾਰੀ ਵਿਰੋਧ ਦੇਖਣ ਨੂੰ ਮਿਲ ਰਿਹਾ, ਰੋਸ਼ ਜਿਹੜਾ ਕਿਤੇ ਨਾ ਕਿਤੇ ਲੋਕ ਜਤਾ ਰਹੇ ਨੇ, ਖਾਸ ਤੌਰ ਤੇ ਬੀਜੇਪੀ ਪਾਰਟੀ ਨੂੰ ਲੈ ਕੇ।
ਹੂੰ ਬਿਲਕੁਲ, ਦੇਖੋ ਤੁਸੀਂ ਬਹੁਤ ਵਧੀਆ ਜਿਹੜਾ ਮਾਨਸੂ ਸਵਾਲ ਕੀਤਾ ਹੈ ਕਿ ਬੀਜੇਪੀ ਦਾ ਜਿਹੜਾ ਲਗਾਤਾਰ ਵਿਰੋਧ ਹੋ ਰਿਹਾ, ਕਿਉਂਕਿ ਸਾਡੇ ਕਿਸਾਨ ਨੇ, ਸਾਡੇ ਜਿਹੜੇ ਲੋਕ ਨੇ ਬਹੁਤ ਹੀ ਖਫਾ ਨੇ ਬੀਜੇਪੀ ਤੋਂ, ਕਿਉਂਕਿ ਬੀਜੇਪੀ ਦੇ ਜਦੋਂ ਕਿਸਾਨ ਜਿਹੜੇ ਨੇ ਦਿੱਲੀ ਵੱਲ ਕੂਚ ਕਰਨਾ ਸੀਗਾ, ਸ਼ੰਭੂ ਬਾਰਡਰ ਦੇ ਉੱਪਰ ਬੈਠੇ ਸੀ, ਖਨੌਰੀ ਬਾਰਡਰ ਦੇ ਉੱਪਰ ਬੈਠੇ ਸੀ, ਉਹਨਾਂ ਦੇ ਜਿਹੜਾ ਹਰਿਆਣਾ ਪ੍ਰਸ਼ਾਸਨ ਵੱਲੋਂ ਜਿਹੜਾ ਹੈ ਅਤਿਆਚਾਰ ਕੀਤੇ ਗਏ ਸੀ।
ਹੂੰ ਜੀ। ਹੂੰ ਹੂੰ
ਉਹ ਇੱਕ ਕੇਂਦਰ ਸਰਕਾਰ ਤੋਂ ਬਹੁਤ ਖਫਾ ਨੇ, ਇਸ ਲਈ ਉਹਨਾਂ ਨੂੰ ਵੀ ਇੱਕ ਮੌਕਾ ਮਿਲਿਆ ਕਿਸਾਨਾਂ ਨੂੰ, ਜਦੋਂ ਕਿ ਜਿਹੜਾ ਵੋਟਾਂ ਮੰਗਣ ਦੇ ਲਈ ਬੀਜੇਪੀ ਦੇ ਲੀਡਰ ਪਿੰਡਾਂ ਦੇ ਵਿੱਚ ਜਾ ਰਹੇ ਨੇ, ਸ਼ਹਿਰਾਂ ਦੇ ਵਿੱਚ ਜਾ ਰਹੇ ਨੇ, ਲਗਾਤਾਰ ਜਿਹੜਾ ਹੈ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ।
ਹੂੰ
ਅੱਜ ਤਾਜ਼ਾ ਤਸਵੀਰਾਂ ਜਿਹੜੀਆਂ ਪਟਿਆਲਾ ਦੀਆਂ ਨਿਕਲ ਕੇ ਸਾਹਮਣੇ ਆਈਆਂ, ਜਿਸ ਦੇ ਵਿੱਚ ਪਰਨੀਤ ਕੌਰ ਦਾ ਜਿਹੜਾ ਵਿਰੋਧ ਕਿਸਾਨਾਂ ਵੱਲੋਂ ਕੀਤਾ ਗਿਆ, ਕਾਲੀਆਂ ਝੰਡੀਆਂ ਲੈ ਕੇ, ਹਰੇ ਝੰਡੇ ਲੈ ਕੇ ਜਿਹੜਾ ਵਿਰੋਧ ਕੀਤਾ ਗਿਆ।
ਹੂੰ ਜੀ ਬਿਲਕੁਲ, ਇਹ ਤਾਂ ਹੋਇਆ ਵਿਰੋਧ ਦੀ ਗੱਲਾਂ।
ਹੂੰ
ਦੇਖੋ, ਵਿਰੋਧ ਜਿੱਥੇ ਇੰਨਾ ਜ਼ਿਆਦਾ ਉਹਨਾਂ ਨੂੰ ਕਿਤੇ ਕਿਤੇ ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਕਿਤੇ ਨਾ ਕਿਤੇ ਲੋਕ ਉਹਨਾਂ ਨੂੰ ਸਮਰਥਨ ਵੀ ਕਰ ਰਹੇ ਨੇ, ਦੂਜੇ ਪਾਸੇ ਜਿਹੜਾ ਵਿਰੋਧ ਹੈ, ਵਿਰੋਧ ਵੀ ਲਗਾਤਾਰ ਜਾਰੀ ਹੈ।
ਬਿਲਕੁਲ।
ਤੇ ਬੀਜੇਪੀ ਪਾਰਟੀ ਤੋਂ ਵਿਰੋਧ ਸਪੈਸ਼ਲੀ ਇਹ ਕਿਹਾ ਜਾ ਰਿਹਾ ਕਿ ਕਿਸਾਨ ਉਹਨਾਂ ਤੋਂ ਖਫਾ ਨੇ, ਕਿਉਂਕਿ ਦੇਖੋ ਜਦੋਂ ਦਿੱਲੀ ਜਾਣਾ ਸੀ, ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਅੱਜ ਵੀ ਜਿਹੜੇ ਆਪਣੇ ਕਿਸਾਨ ਨੇ ਉਹ ਤਾਇਨਾਤ ਨੇ, ਡਟੇ ਹੋਏ ਨੇ, ਬਿਲਕੁਲ ਆਪਣੀ ਜਿਹੜੀ ਮੰਗਾਂ ਨੇ ਉਹਨਾਂ ਨੂੰ ਮਨਵਾਉਣ ਦੇ ਲਈ ਕਿਤੇ ਨਾ ਕਿਤੇ ਜ਼ਾਹਿਰ ਕਰਦੇ ਆ ਰਹੇ ਨੇ ਆਪਣਾ ਰੋਸ਼।
ਹੂੰ ਜੀ। ਹੂੰ ਡਟੇ ਹੋਏ ਨੇ, ਬਿਲਕੁਲ।
ਤਾਂ ਕੀ ਲੱਗਦਾ ਕਿ ਇੱਥੇ ਬੀਜੇਪੀ ਪਾਰਟੀ ਦਾ ਪਲੜਾ ਦੇਖੋ ਵੈਸੇ ਤਾਂ ਠੀਕ ਹੈ ਪੰਜਾਬ ਦੇ ਵਿੱਚ ਜੇਕਰ ਆਪਾਂ ਸਰਗਰਮੀ ਦੀ ਗੱਲ ਕਰੀਏ, ਪਰ ਐਨ ਦਾ ਐਨ ਮੌਕੇ ਤੇ ਕੀ ਹੋ ਜਾਵੇ ਇਹ ਅਜੇ ਬਹੁਤ ਜ਼ਿਆਦਾ ਮੈਨੂੰ ਲੱਗਦਾ ਸਸਪੈਂਸ ਬਣਿਆ ਹੋਇਆ ਹੈ।
ਹੂੰ ਹੂੰ ਬਿਲਕੁਲ। ਦੇਖੋ ਮਾਨਸੂ, ਜਿਵੇਂ ਕਿ ਹੁਣ ਚੋਣਾਂ ਬਿਲਕੁਲ ਸਿਰ ਤੇ ਆ ਗਈਆਂ ਨੇ ਕਿ ਚੋਣਾਂ ਦਾ ਅਖਾੜਾ ਪੂਰਾ ਭਖਿਆ ਹੋਇਆ ਹੈ।
ਹੂੰ ਹੂੰ ਜੀ ਬਿਲਕੁਲ।
ਜਿਵੇਂ ਕਿ ਇੱਕ ਜੂਨ ਨੂੰ ਜਿਹੜੀ ਹੈ VOTING ਹੋਣੀ ਹੈ, ਚਾਰ ਜੂਨ ਨੂੰ ਜਿਹੜਾ ਰਿਜ਼ਲਟ ਆ ਜਾਣਾ, ਕਿ ਪੰਦਰਾਂ ਦਿਨ ਸਾਡੇ ਜਿਹੜੇ ਲਗਭਗ ਰਹਿ ਚੁੱਕੇ ਨੇ ਕਿ ਵੋਟਾਂ ਦੇ ਵਿੱਚ, ਕਿ ਹੁਣ ਜ਼ਰੂਰ ਉਮੀਦਵਾਰ ਸਰਗਰਮ ਦਿਖਾਈ ਦੇ ਰਹੇ ਨੇ, ਪਿੰਡਾਂ ਦੇ ਵਿੱਚ ਜਾ ਰਹੇ ਨੇ ਕਿ ਸ਼ਹਿਰਾਂ ਦੇ ਵਿੱਚ ਜਾ ਰਹੇ ਨੇ, ਆਪਣਾ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ, ਰੈਲੀਆਂ ਕੱਢ ਰਹੇ ਨੇ।
ਹੂੰ ਰਹਿ ਚੁੱਕੇ ਨੇ। ਹੂੰ
ਕਿ ਜਿਵੇਂ ਕੱਲ ਦੀ ਗੱਲ ਕਰੀਏ, ਕੱਲ ਜਿਹੜਾ ਹੈ ਕਿ ਧਰਮਵੀਰ ਗਾਂਧੀ ਨੇ ਪਟਿਆਲਾ ਤੋਂ ਕਾਂਗਰਸ ਪਾਰਟੀ ਵੱਲੋਂ ਅਨਾਉਂਸ ਕੀਤੇ ਗਏ ਨੇ, ਉਹਨਾਂ ਵੱਲੋਂ ਵੀ ਕੱਲ ਜਿਹੜਾ ਹੈ ਰੈਲੀ ਕੀਤੀ ਗਈ ਸੀਗੀ, ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀ, ਜਿਸ ਦੇ ਨਾਲ ਜਿਹੜੇ ਨੇ ਰਾਜਾ ਵੜਿੰਗ ਨੇ, ਜਿਹੜੇ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ, ਉਹ ਵੀ ਨਾਲ ਮੌਜੂਦ ਸੀਗੇ।
ਹੂੰ ਹੂੰ ਬਿਲਕੁਲ।
ਹੂੰ
ਤਾਂ ਇੱਥੇ ਦੇਖੋ ਜਿੱਥੇ ਇੰਨਾ ਜ਼ਿਆਦਾ ਸਰਗਰਮੀ ਦੇਖਣ ਨੂੰ ਮਿਲ ਰਹੀ ਹੈ, ਉੱਥੇ ਜੇਕਰ ਆਪਾਂ ਗੱਲ ਕਰੀਏ ਕਿ ਚੋਣਾਂ ਹੁਣ ਬਹੁਤ ਜ਼ਿਆਦਾ ਨਜ਼ਦੀਕ ਨੇ, ਕੁਛ ਹੀ ਦਿਨ, ਜਿਵੇਂ ਕਿ ਤੁਸੀਂ ਕਿਹਾ ਇੱਥੇ ਕੁਛ ਹੀ ਦਿਨ ਰਹਿ ਚੁੱਕੇ ਨੇ ਚੁਣਾਵ ਦੇ ਵਿੱਚ, ਤਾਂ ਇਹ ਸਭ ਚੀਜ਼ਾਂ ਦੇ ਵਿੱਚ ਇੱਕ ਹੋਰ ਚੀਜ਼ ਦੇਖਣ ਨੂੰ ਕਾਫੀ ਮਿਲ ਰਹੀ ਹੈ ਕਿ ਆਪਸੀ ਤੰਜ, ਜਿਹੜੇ ਆਪਸੀ ਤੰਜ ਇੱਕ ਦੂਜੇ ਤੇ ਇੰਨੇ ਜ਼ਿਆਦਾ ਲੀਡਰ ਕੱਸਦੇ ਹੋਏ ਨਜ਼ਰ ਆਉਂਦੇ ਨੇ, ਸਾਫ਼ ਤੌਰ ਤੇ ਆਪਾਂ ਖਬਰਾਂ ਦੇਖਦੇ ਹਾਂ, ਵੀਡੀਓਜ਼ ਦੇਖਦੇ ਹਾਂ, ਸੋਸ਼ਲ ਮੀਡੀਆ ਤੇ ਕਈ ਵਾਰ ਉਹਨਾਂ ਦੇ ਮੀਮਸ ਵੀ ਜਿਹੜੇ ਨੇ ਉਹ ਬਣ ਕੇ ਨਿਕਲ ਰਹੇ ਨੇ।
ਰਹਿ ਚੁੱਕੇ ਨੇ। ਹੂੰ ਹੂੰ ਹੂੰ
ਤਾਂ ਕੀ ਲੱਗਦਾ ਕਿ ਰਾਜਨੀਤੀ ਦੇ ਲਈ ਇਹ ਸਭ ਚੀਜ਼ਾਂ ਜਿਹੜੀਆਂ ਨੇ ਠੀਕ ਨੇ?
ਜੀ। ਦੇਖੋ ਮਾਨਸੂ, ਇਹਦੇ ਵਿੱਚ ਰਾਜਨੀਤੀ ਦੇ ਵਿੱਚ ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ।
ਹੂੰ
ਦੇਖੋ, ਇੱਕ ਦੂਸਰੇ ਵਿਰੋਧੀ ਪਾਰਟੀਆਂ ਤੰਜ ਕੱਸਦੀਆਂ ਨੇ, ਬਟ ਉੱਥੇ ਜੇਕਰ ਦੇਖਿਆ ਜਾਵੇ ਕਿ ਆਪਾਂ ਨੇ ਇਹ ਦੇਖਣਾ ਚਾਹੀਦਾ ਕਿ ਆਪਾਂ ਪਬਲਿਕ ਲਈ ਆਪ ਕੀ ਕੀਤਾ, ਇਹ ਵੀ ਇੱਕ ਸਵਾਲ ਹੈ।
ਤੰਜ ਕੱਸਦੀਆਂ ਨੇ। ਹੂੰ ਹੂੰ ਬਿਲਕੁਲ। ਹੂੰ
ਕਿਉਂਕਿ ਜ਼ਿਆਦਾਤਰ ਆਪਾਂ ਕੀ ਕਹਿ ਕਰਦੇ ਹਾਂ ਕਿ ਜਿਵੇਂ ਆਮ ਆਦਮੀ ਪਾਰਟੀ ਵਾਲੇ ਬੀਜੇਪੀ ਦੇ ਤੰਜ ਕੱਸਦੇ ਨੇ, ਜਿਵੇਂ ਹਰ ਇੱਕ ਪਾਰਟੀ ਦੀ ਆਪਾਂ ਗੱਲ ਕਰੀਏ, ਇਕੱਲੀ ਆਮ ਆਦਮੀ ਪਾਰਟੀ ਨੂੰ ਨਹੀਂ ਕਹਿੰਦੇ ਆਪਾਂ, ਹਰ ਲੀਡਰ ਵੱਲੋਂ ਜਿਹੜਾ ਵਿਰੋਧੀ ਪਾਰਟੀ ਨੂੰ ਤੰਜ ਕੱਸੇ ਜਾਂਦੇ ਨੇ, ਪਰ ਉੱਥੇ ਇਹ ਨਹੀਂ ਸੋਚਦੇ ਕਿ ਅਸੀਂ ਕੀ ਪਬਲਿਕ ਲਈ ਕੀਤਾ, ਕਿ ਅਸੀਂ ਕੀ ਕਰਨਾ ਅੱਗੇ, ਕੀ ਸਾਡੇ ਕੰਮ ਨੇ ਜਿਹੜੇ ਪਬਲਿਕ ਨੂੰ ਹੀ ਜੇ ਉਹ ਕੰਮ ਪਸੰਦ ਨੇ, ਨਾ ਕਿ ਇੱਕ ਦੂਜੇ ਜਿਹੜੇ ਤੰਜ ਕੱਸੇ ਜਾਂਦੇ ਨੇ ਉਹ ਗੱਲਾਂ ਪਸੰਦ ਆਉਣਗੀਆਂ।
ਹੂੰ ਜੀ ਜੀ ਹੂੰ ਹੂੰ ਬਿਲਕੁਲ। ਤੇ ਇੱਥੇ ਦੇਖੋ ਆਜ਼ਾਦ ਜਿਹੜੇ ਪਾਰਟੀ ਅ, ਬਣਾ ਕੇ ਲੋਕ ਵੀ ਖੜੇ ਨੇ ਕਾਫੀ, ਕੀ ਲੱਗਦਾ ਹੈ ਕਿ ਇਸ ਵਾਰ ਚੁਣਾਵ ਇੱਕ ਪਾਸੇ ਹੈ ਤੇ ਪਾਰਟੀਆਂ ਜਿਹੜੀਆਂ ਨੇ ਉਹਨਾਂ ਦੇ ਰੰਗ ਅਲੱਗ-ਅਲੱਗ ਢੰਗ ਦੇ ਦੇਖਣ ਨੂੰ ਮਿਲ ਰਹੇ?
ਹੂੰ
ਕਿਉਂਕਿ ਅ, ਇਹ ਤਾਂ ਚਲੋ ਜਿਹੜੀ ਪੰਜਾਬ ਦੀਆਂ ਮੇਨ ਪਾਰਟੀਆਂ ਨੇ ਉਹ ਤਾਂ ਆਪਾਂ ਨੂੰ ਪਤਾ ਹੀ ਹੈ, ਪਰ ਆਜ਼ਾਦ ਵੀ ਲੋਕ ਖੜੇ ਨੇ ਇਸ ਵਾਰ।
ਹੂੰ ਬਿਲਕੁਲ, ਜੇਕਰ ਆਪਾਂ ਖਡੂਰ ਸਾਹਿਬ ਦੀ ਗੱਲ ਕਰੀਏ ਕਿ ਖਡੂਰ ਸਾਹਿਬ ਦੇ ਵਿੱਚ ਜਿਹੜੇ ਭਾਈ ਅੰਮ੍ਰਿਤਪਾਲ ਨੂੰ ਕਹਿ ਰਹੇ ਨੇ ਕਿ ਆਜ਼ਾਦ ਉਮੀਦਵਾਰ ਜਿਹੜੇ ਖੜਨਗੇ, ਪਰ ਇਹ ਹੈ ਕਿ ਖਡੂਰ ਸਾਹਿਬ ਇੱਕ ਪੰਥਕ ਇਲਾਕਾ ਆ ਗਿਆ ਕਿ ਉਹਦੇ ਵਿੱਚ ਇਹ ਦੇਖਣਾ ਹੋਵੇ ਕਿ ਉੱਥੋਂ ਦੇ ਜਿਹੜੇ ਲੋਕਾਂ ਦੇ ਵਿਊਜ਼ ਆਏ ਨੇ ਕਿ ਉਹ ਕਹਿ ਰਹੇ ਨੇ ਕਿ ਜੇਕਰ ਭਾਈ ਅੰਮ੍ਰਿਤਪਾਲ ਖੜਦੇ ਨੇ ਆਜ਼ਾਦ ਉਮੀਦਵਾਰ ਤਾਂ ਉਹ ਜ਼ਰੂਰ ਇਹਦੇ ਵਿੱਚ ਜੇਤੂ ਹੋਣਗੇ, ਜ਼ਰੂਰ ਅਸੀਂ ਉਹਨਾਂ ਦੀ ਸਪੋਰਟ ਕਰਾਂਗੇ, ਉਹਨਾਂ ਨੂੰ ਜਿਤਾਵਾਂਗੇ।
ਹੂੰ। ਜੀ। ਹੂੰ। ਜੀ। ਹੂੰ। ਹੂੰ।
ਸਾਡੇ ਨਾਲ ਇੱਕ ਕਾਲਰ ਜੁੜੇ ਨੇ ਸੁਣ।
ਜੀ।
ਬਿਲਕੁਲ।
ਹੈਲੋ, ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਹੈਲੋ, ਨਮਸਕਾਰ ਮੈਡਮ, ਮਾਨਸਾ ਤੋਂ ਬੋਲਦਾ ਜੀ ਰਜਿੰਦਰ।
ਹਾਂਜੀ, ਮਾਨਸਾ ਦੇ ਵਿੱਚ ਸਰ ਕੀ ਸਰਗਰਮੀ ਦੇਖਣ ਨੂੰ ਮਿਲ ਰਹੀ ਹੈ ਚੁਣਾਵ ਨੂੰ ਲੈ ਕੇ?
ਚੁਣਾਵ ਨੂੰ ਤਾਂ ਮੈਂ ਮੈਡਮ ਇਹੀ ਹੈ ਵੀ ਹਾਲੇ ਪੋਸਟਰ ਵਾਰ ਚੱਲ ਰਹੀ ਹੈ,
ਹੂੰ
ਹਾਂਜੀ।
ਹੁਣ ਇਸ ਤੋਂ ਬਾਅਦ ਇੱਕ ਫਲੈਗ ਵਾਰ ਚੱਲੂਗੀ, ਕਿਉਂ ਅੱਡੋ ਅੱਡੀ ਉਹ ਦੂਜੇ ਦੇ ਝੰਡੇ ਲਾ ਤੇ ਦੂਜਾ ਝੰਡਾ ਲਾ ਗਿਆ, ਇੱਕ ਝੰਡੇ ਦੇ ਨਾਲ ਦੂਸਰਾ।
ਹੂੰ। ਯਾਨੀ ਕਿ ਚੋਣ ਪ੍ਰਚਾਰ ਪੂਰੀ ਸਰਗਰਮੀ ਦੇ ਵਿੱਚ ਆਪਾਂ ਕਹਿ ਸਕਦੇ ਹਾਂ।
ਹਾਂਜੀ, ਪੂਰੀ ਸਰਗਰਮੀ ਦੇ ਵਿੱਚ ਹੈ।
ਹੂੰ।
ਪਰ ਮੈਡਮ ਮੈਂ ਇੱਕ ਦੋ ਗੱਲਾਂ ਕਰਨੀਆਂ ਨੇ ਜਿਹੜੀਆਂ ਮਤਲਬ ਆਪਾਂ ਨੂੰ ਕਿਸੇ ਸਿਆਸੀ ਸਟੇਜ ਤੋਂ ਨਹੀਂ, ਕਿਸੇ ਲੈਕਚਰ ਜਾਂ ਕਿਸੇ ਪਾਰਟੀ ਦੇ ਅਹੁਦੇਦਾਰ ਵੱਲੋਂ ਨਹੀਂ ਹੋਣਾ।
ਜੀ। ਹੂੰ।
ਮੈਂ ਥੋੜਾ ਜਿਹਾ ਦੇਖਿਆ ਵੀ ਭਾਰਤ ਦੇ ਵਿੱਚ ਆਜ਼ਾਦ ਆਜ਼ਾਦ ਹੁੰਦੀਆਂ ਨੇ ਚੋਣਾਂ ਜਾਂ ਨਾ ਆਜ਼ਾਦ ਹੁੰਦੀਆਂ ਨੇ, ਪਰ ਇੱਥੇ ਅਪਰਾਧੀਕਰਨ ਬਹੁਤ ਜ਼ਿਆਦਾ ਹੁੰਦਾ।
ਜੀ ਬਿਲਕੁਲ।
ਮਤਲਬ ਅਪਰਾਧੀ ਲੋਕ ਇੰਨੇ ਜਿੱਤ ਜਾਂਦੇ ਨੇ ਵੀ ਹੱਦ ਤੋਂ ਵੱਧ।
ਹੂੰ।
ਮੇਰਾ ਕਹਿਣ ਦਾ ਭਾਵ ਇਹ ਹੈ ਵੀ ਹਿੰਦੁਸਤਾਨ ਦੇ ਵਿੱਚ ਚਾਰ ਹਜ਼ਾਰ ਦੇ ਲਗਭਗ ਐਮ ਐਲ ਏ ਹੈ
ਹੂੰ
ਹੂੰ।
ਸਾਰੀਆਂ ਸਟੇਟਾਂ ਦਾ, ਜਿਹਦੇ ਚੋਂ ਸਤਾਰਾਂ ਸੌ ਸਤੱਤਰ ਲੋਕ ਅਪਰਾਧੀ ਨੇ।
ਜੀ।
ਕਹਿਣ ਦਾ ਭਾਵ ਇਹ ਹੋ ਗਿਆ ਵੀ ਪੰਜਾਹ ਪਰਸੈਂਟ ਵਾਂਗੂ ਅਪਰਾਧੀ ਲੋਕ ਨੇ, ਜਿਹੜੇ ਬਾਕੀ ਬਚੇ ਨੇ ਉਹ ਕਰੋੜਪਤੀ ਨੇ।
ਹੂੰ। ਬਿਲਕੁਲ।
ਤੇ ਫਿਰ ਆਪਾਂ ਬੈਨੀਫਿਟ ਭਾਲਦੇ ਹਾਂ ਵੀ ਗਰੀਬਾਂ ਨੂੰ ਮਿਲੇ, ਗਰੀਬੀ ਦੂਰ ਹੋਵੇ।
ਹੂੰ।
ਮਤਲਬ ਇਹ ਚੀਜ਼ਾਂ ਜੇ ਆਪਾਂ ਨੂੰ ਕੋਈ ਸਟੇਜ ਤੇ ਨਹੀਂ ਦੱਸਦਾ ਇਹ ਗੱਲਾਂ।
ਬਿਲਕੁਲ ਸਰ।
ਹਾਂਜੀ ਦੱਸੋ।
ਹੂੰ। ਤੇ ਕੀ ਕਹਿਣਾ ਚਾਹੋਗੇ, ਦੇਖੋ ਚੋਣਾਂ ਦੀ ਇੰਨੀ ਜ਼ਿਆਦਾ ਸਰਗਰਮੀ ਹੈ ਇੱਥੇ। ਹੈਲੋ।
ਹਾਂਜੀ ਹਾਂਜੀ,
ਆ ਚੋਣਾਂ ਦੀ ਇੰਨੀ ਜ਼ਿਆਦਾ ਸਰਗਰਮੀ ਵੀ ਹੈ, ਕੀ ਕਹਿਣਾ ਚਾਹੋਗੇ ਇੱਥੇ ਅ, ਜਿਹੜੇ ਆਜ਼ਾਦ ਉਮੀਦਵਾਰ ਵੀ ਖੜੇ ਨੇ, ਜਿੱਥੇ ਦੇਖੋ ਪਾਰਟੀਆਂ ਦਾ ਇੰਨਾ ਜ਼ਿਆਦਾ ਵਿਰੋਧ ਕੀਤਾ ਜਾ ਰਿਹਾ ਹੈ, ਜੇਕਰ ਆਪਾਂ ਉਹਨਾਂ ਦੀ ਗੱਲ ਕਰੀਏ ਪਾਰਟੀਆਂ ਦੇ ਕੰਪੈਰੀਜ਼ਨ, ਤਾਂ ਉਹਨਾਂ ਨੂੰ ਕਿੰਨਾ ਕੁ ਜ਼ਿਆਦਾ ਇੱਥੇ ਅ, ਲੋਕਾਂ ਦਾ ਜਿਹੜਾ ਆਪਾਂ ਕਹਿ ਸਕਦੇ ਸਮਰਥਨ ਮਿਲ ਰਿਹਾ ਹੈ?
ਲੋਕਾਂ ਦਾ ਸਮਰਥਨ ਕਾਫੀ ਹੋਊਗਾ ਜੀ। ਜਿਵੇਂ ਹੁਣ ਲੱਖਾ ਸਿਧਾਣਾ
ਹੂੰ
ਜੀ।
ਸਾਡੀ ਸੀਟ ਤੇ ਲੱਖਾ ਸਿਧਾਣਾ ਖੜਾ ਹੈਗਾ, ਤੇ ਇਹ ਬਹੁਤ ਜਿੱਤ ਹਾਰ ਤਾਂ ਦੇਖੋ ਵੱਖਰੀ ਗੱਲ ਹੈ, ਪਰ
ਜੀ।
ਹੂੰ
ਵੋਟਾਂ ਕਾਫੀ ਵੋਟਾਂ ਉਹਨੂੰ ਲੈ ਜਾਊਗਾ ਉਹ, ਮਤਲਬ ਲੋਕਾਂ ਦੇ ਦਿਲਾਂ ਤੇ ਰਾਜ ਕਰ ਰਿਹਾ ਹੈ,
ਹੂੰ।
ਹੂੰ
ਕਾਫੀ ਵੋਟਾਂ ਆਜ਼ਾਦ ਹੋਣ ਦੇ ਨਾਤੇ ਵੀ ਉਹ ਲੈ ਜਾਊਗਾ ਉਹ। ਮਤਲਬ ਜਿਹੜੀਆਂ ਜਦੋਂ ਕੋਈ ਕਿਸੇ ਵੀ ਥਾਂ ਤੇ ਆਜ਼ਾਦ ਵੋਟਾਂ ਜ਼ਿਆਦੇ ਲੈ ਜਾਂਦੇ ਆ ਤਾਂ ਮਤਲਬ ਸਿਆਸੀ ਪਾਰਟੀਆਂ ਦੇ ਮੂੰਹ ਤੇ ਇੱਕ ਕਰਾਰਾ ਚਪੇੜਾ ਹੀ ਹੁੰਦਾ ਇਹ, ਮਤਲਬ ਆਜ਼ਾਦ ਇੰਨੀਆਂ ਵੋਟਾਂ ਲੈ ਜਾਣਾ।
ਹੂੰ। ਜੀ। ਬਿਲਕੁਲ ਬਿਲਕੁਲ। ਤੇ ਇੱਥੇ ਦੇਖੋ ਜਿਨ੍ਹਾਂ ਦਾ ਵਿਰੋਧ ਹੋ ਰਿਹਾ ਹੈ, ਕੀ ਲੱਗਦਾ ਹੈ ਕਿ ਪੰਜਾਬ ਦੇ ਲੋਕ ਬਹੁਤ ਜ਼ਿਆਦਾ ਹੁਣ ਜਿਵੇਂ ਜਾਗਰੂਕ ਵੀ ਹੋ ਚੁੱਕੇ ਨੇ ਆਪਣੀ ਵੋਟਾਂ ਨੂੰ ਲੈ ਕੇ, ਤਾਂ ਸੋਚ ਸਮਝ ਕੇ ਉਹ ਇੱਥੇ ਵੋਟ ਵੀ ਪਾਣਗੇ ਇਸ ਵਾਰ, ਕੀ ਲੱਗਦਾ ਹੈ?
ਹਾਂਜੀ, ਲੋਕ ਤਾਂ ਜਾਗਰੂਕ ਹੋਏ ਨੇ, ਸਿਆਸੀ ਪਾਰਟੀਆਂ ਉਦੋਂ ਜ਼ਿਆਦਾ ਜਾਗਰੂਕ ਹੋ ਜਾਂਦੀਆਂ ਜੀ।
ਹੂੰ।
ਹੂੰ
ਜੀ।
ਉਹ ਕੋਈ ਨਾ ਕੋਈ ਨਵਾਂ ਸ਼ੋਸ਼ਾ ਛੱਡ ਦਿੰਦੀ ਹੈ, ਕਿਸੇ ਪਾਸੇ ਕੋਈ ਹਿੰਸਾ ਕਰਾ ਦੇਣਗੇ ਤਾਂ ਕਿ ਲੋਕਾਂ ਦਾ ਧਿਆਨ ਹੈ ਜਿਹੜਾ ਉਹ ਉਧਰੋਂ ਹਟ ਕੇ ਹੋਰ ਪਾਸੇ ਲਾਇਆ ਜਾ ਸਕੇ।
ਹੂੰ।
ਮਤਲਬ ਇਹ ਇਹਨਾਂ ਦਾ ਇੱਕ ਬਹੁਤ ਵੱਡੀ ਪ੍ਰਾਪਤੀ ਹੁੰਦੀ ਹੈ ਵੀ ਕਿਸੇ ਪਾਸੇ ਨਾ ਸਰਕਾਰ ਦਾ ਧਿਆਨ ਹੋਰ ਪਾਸੇ ਲਾ ਦਿੰਦੇ, ਲੋਕਾਂ ਦਾ ਧਿਆਨ ਹੋਰ ਪਾਸੇ ਹੋ ਜਾਂਦਾ। ਚਾਹੇ ਕੋਈ ਮੰਦਭਾਗੀ ਘਟਨਾ ਹੀ ਕਰਵਾ ਦੇਣ, ਇਹਨਾਂ
ਹੂੰ
ਹੂੰ।
ਨੂੰ ਆਪਣੀਆਂ ਵੋਟਾਂ ਪਿਆਰੀਆਂ ਹੁੰਦੀਆਂ ਨੇ, ਨਾ ਕਿ ਲੋਕ।
ਰਜਿੰਦਰ ਜੀ, ਜਿਵੇਂ ਤੁਹਾਨੂੰ ਹਲਕਾ ਬਠਿੰਡਾ ਪੈਂਦਾ, ਕਿ ਬਠਿੰਡਾ ਦੇ ਵਿੱਚ ਜਿਹੜੇ ਨੇ ਆਪਣੇ ਖੇਤੀਬਾੜੀ ਮੰਤਰੀ ਖੁੱਡੀਆਂ ਜੀ ਨੇ, ਤੁਹਾਨੂੰ ਕੀ ਲੱਗਦਾ ਕਿ ਕਿਹੜਾ ਕਿਸ ਦਾ ਪੱਲੜਾ ਭਾਰੀ ਲੱਗਦਾ?
ਦੇਖੋ ਜੀ, ਖੁੱਡੀਆਂ ਸਾਹਿਬ ਦਾ ਵੀ ਪ੍ਰਚਾਰ ਪੂਰਾ ਚੱਲ ਰਿਹਾ,
ਜੀ।
ਹੂੰ
ਪੋਸਟਰ ਤਾਂ ਹਲੇ ਨਹੀਂ ਲੱਗੇ ਹਨ,
ਜੀ।
ਹੂੰ।
ਨਾ ਹਲੇ ਕੋਈ ਝੰਡਾ ਲੱਗਿਆ ਹੈਗਾ। ਮਤਲਬ ਉਹ ਇੱਕ ਦੋ ਵਾਰੀ ਆ ਕੇ ਜਿਹੜੇ ਮੋਹਤਬਰ ਲੋਕ ਨੇ ਉਹਨਾਂ ਨਾਲ ਮੀਟਿੰਗਾਂ ਵਗੈਰਾ ਕੀਤੀਆਂ ਨੇ,
ਹੂੰ ਹੂੰ
ਹਾਂਜੀ।
ਪਾਰਟੀ ਦੇ ਅਹੁਦੇਦਾਰਾਂ ਨੇ ਚੋਣ ਆ ਕੇ ਉਹਨਾਂ ਦੇ ਨਾਲ ਮੀਟਿੰਗਾਂ ਕੀਤੀਆਂ ਨੇ।
ਹੂੰ।
ਮੈਡਮ ਹਰਸਿਮਰਤ ਕੌਰ ਵੀ ਫਿਰਦੀ ਹੈ, ਮਤਲਬ ਚੋਣ ਮੀਟਿੰਗਾਂ ਕਰਦੀ।
ਹੂੰ ਕਿਉਂਕਿ ਉਹ ਇੱਕ ਜਿਹੜੇ ਨੇ ਤਾਂ ਪੁਰਾਣੇ ਲੀਡਰ ਆਪਾਂ ਕਹਿ ਸਕਦੇ ਹਾਂ ਕਿ ਬਠਿੰਡਾ ਦੇ ਵਿੱਚ ਉਹਨਾਂ ਦੀ ਹੀ ਜਿਹੜੀ ਹੈ ਸੀਟ ਹੁੰਦੀ ਹੈ।
ਹੂੰ।
ਇਸ ਵਾਰ ਇਹੀ ਦੇਖਣਾ ਹੋਵੇਗਾ ਕਿ ਖੁੱਡੀਆਂ ਤੇ ਜਿਹੜੇ ਹਰਸਿਮਰਤ ਕੌਰ ਨੇ ਕਿ ਫਸਵਾਂ ਟੱਕਰ ਹੋਵੇਗੀ ਉਹਨਾਂ ਦੀ।
ਹੂੰ। ਜੀ।
ਹਾਂਜੀ, ਫਸਵੀਂ ਤਾਂ ਦੇਖੋ, ਫਸਵੀਂ ਟੱਕਰ ਤਕੋਨੀ ਹੋਊਗੀ ਜੀ, ਤਕੋਨੀ ਹੈ।
ਹੂੰ
ਮਤਲਬ ਇੱਕ ਪਾਸੇ ਆਮ ਆਦਮੀ ਪਾਰਟੀ ਹੈ, ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਹੈ, ਇੱਕ ਪਾਸੇ ਕਾਂਗਰਸ ਹੈ।
ਮਹਿੰਦਰ ਸਿੰਘ ਜੀ। ਹੂੰ ਜੀ। ਹੂੰ
ਇਹਨਾਂ ਦੀ ਤਿੰਨਾਂ ਦੀ ਤਾਂ ਫਸਵੀਂ ਟੱਕਰ ਹੈ। ਬੀਜੇਪੀ, ਲੱਖਾ ਸਿਧਾਣਾ, ਸਿਮਰਨਜੀਤ ਮਾਨ ਹੋਰੀ, ਇਹ ਮਤਲਬ ਇਹਨਾਂ ਦਾ ਇੱਕ ਤੀਜੇ ਚੌਥੇ ਨੰਬਰ ਤੇ ਰਹਿਣ ਲਈ ਆਪਸੀ ਕੰਪੀਟੀਸ਼ਨ ਹੋਊਗਾ।
ਹੂੰ
ਹੂੰ।
ਬਿਲਕੁਲ ਜੀ, ਲੱਖਾ ਸਿਧਾਣਾ ਜਿਹੜੇ ਨੇ ਆਪਣੇ ਸਿਮਰਨ ਸਿੰਘ ਮਾਨ ਪੂਰਾ ਜਿਹੜਾ ਹੈ ਸਪੋਰਟ ਕਰ ਰਹੇ ਨੇ ਉਹਨਾਂ ਨੂੰ।
ਹਾਂਜੀ, ਸਿਮਰਨਜੀਤ ਮਾਨ ਤੇ ਇਹਦੀ ਲੱਖੇ ਸਿਧਾਣੇ ਦੀ ਸਪੋਰਟ ਕਰੂਗਾ, ਇਹ
ਹੂੰ ਜੀ
ਬਿਲਕੁਲ।
ਤਾਂ ਗੱਲ ਹੈਗੀ ਹੈ ਜੀ। ਤੇ ਗੱਲ ਮੈਡਮ ਇਹ ਹੈ ਵੀ ਮੈਂ ਤਾਂ ਉਹੀ ਉਸੇ ਗੱਲ ਤੇ ਆਉਣਾ ਮੇਰੀ ਤੇ ਵੀ ਅਪਰਾਧੀਕਰਨ, ਅਪਰਾਧੀ ਪਿਛੋਕੜ, ਅਪਰਾਧੀ ਬੰਦੇ ਜਾਂ
ਬਿਲਕੁਲ ਜੀ। ਹੂੰ
ਹੂੰ।
ਅਪਰਾਧ ਕਰਨ ਵਾਲਿਆਂ ਨੂੰ ਮਤਲਬ ਸਿਆਸਤ ਦੇ ਵਿੱਚ ਐਂਟਰੀ ਨਾ ਹੋਵੇ, ਇਸ ਗੱਲ ਬਾਰੇ ਲੋਕਾਂ ਨੂੰ ਸੋਚਣਾ ਪਊਗਾ।
ਹੂੰ
ਇਹ ਪਾਰਟੀਆਂ ਨਹੀਂ ਕਹਿੰਦੀਆਂ। ਮੈਂ ਤੁਹਾਨੂੰ ਇੱਕ ਦੱਸਦਾ ਵੀ ਭਾਜਪਾ ਦੇ ਤਿੰਨ ਸੌ ਪਚਾਸੀ ਮੈਂਬਰ ਨੇ, ਜਿਹਦੇ ਵਿੱਚੋਂ ਇੱਕ ਸੌ ਉਨਤਾਲੀ ਬੰਦਿਆਂ ਦੇ ਉੱਤੇ ਕ੍ਰਿਮੀਨਲ ਪਰਚੇ ਨੇ।
ਜੀ। ਹੂੰ
ਜੀ, ਬਿਲਕੁਲ।
ਕਾਂਗ ਹਾਂਜੀ ਕਾਂਗਰਸ ਦੇ ਇਕਿਆਸੀ ਬੰਦੇ ਨੇ, ਇਹਦੇ ਚੋਂ ਤਰਤਾਲੀ ਅਪਰਾਧੀ ਨੇ।
ਹੂੰ।
ਸਭ ਤੋਂ ਛੋਟ ਗੱਲ ਤਾਂ ਇਹ ਆ ਗਈ ਵੀ ਆਮ ਆਦਮੀ ਪਾਰਟੀ ਦੇ ਵੀ ਗਿਆਰਾਂ ਨੇ, ਜਿਹਦੇ ਵਿੱਚੋਂ ਤਿੰਨ ਅਪਰਾਧੀ ਨੇ।
ਹੂੰ
ਹੂੰ।
ਮੇਰਾ ਤਾਂ ਕਹਿਣ ਤੋਂ ਭਾਵ ਇਹ ਹੈ ਵੀ ਸਿਆਸੀ ਪਾਰਟੀਆਂ ਨੂੰ ਚਲੋ ਹੋਰ ਤਾਂ ਜਿਹੜੇ ਸਵਾਲ ਪੁੱਛਣੇ ਨੇ ਉਹ ਪੁੱਛੇ ਪਬਲਿਕ, ਪਰ ਨਾਲੇ ਜ਼ਰੂਰ ਰੱਖੇ ਵੀ ਘੱਟ ਤੋਂ ਘੱਟ ਅਪਰਾਧੀ ਜਾਂ ਅਪਰਾਧੀ ਪਿਛੋਕੜ ਵਾਲਾ ਬੰਦਾ ਤਾਂ ਨਾ ਸਾਡੇ ਨਾਲ ਮਤਲਬ ਸਾਡੇ ਤੇ ਕਮਾਂਡ ਕਰੇ।
ਜੀ।
ਕੋਈ ਸ਼ਰੀਫ ਆਦਮੀ, ਭਲਾ ਮਾਨਸ, ਲੋਕਾਂ ਦੇ ਕੰਮ ਕਰਨ ਵਾਲਾ ਬੰਦਾ ਕਿਸੇ ਵੀ ਪਾਰਟੀ ਦਾ ਹੋਵੇ, ਕੈਂਡੀਡੇਟ ਹੋਣਾ ਚਾਹੀਦਾ ਤੇ
ਹੂੰ।
ਹੂੰ
ਜਗ੍ਹਾ ਲੋਕਾਂ ਦੀ ਪਸੰਦ ਵੀ ਉਹੀ ਹੋਣਾ ਚਾਹੀਦਾ।
ਬਿਲਕੁਲ ਜੀ, ਤੁਸੀਂ ਗੱਲ ਬਹੁਤ ਵਧੀਆ ਕੀਤੀ ਹੈ ਕਿ ਜਿਹੜਾ ਹੈ ਕਿ ਸਿਆਸੀ ਪਾਰਟੀਆਂ ਦੇ ਵਿੱਚ ਜਿਹੜਾ ਅਪਰਾਧੀ ਵਿਅਕਤੀ ਨਹੀਂ ਹੋਣਾ ਚਾਹੀਦਾ।
ਹੂੰ।
ਕਿ ਗੱਲ ਉਹੀ ਹੈ ਕਿ ਆਪਣੀ ਜਿਹੜੀ ਪਾਰਟੀਆਂ ਨੇ, ਸਾਰੀਆਂ ਪਾਰਟੀਆਂ ਕੋਈ ਨਵਾਂ ਚਿਹਰਾ ਨਹੀਂ ਲੈ ਕੇ ਆਈਆਂ ਸਾਹਮਣੇ।
ਪੁਰਾਣੇ ਨੇ ਮੈਡਮ ਸਾਰੇ, ਉਹ ਸਾਰੀਆਂ ਪਾਰਟੀਆਂ, ਆਪਾਂ ਇੱਕ ਨੂੰ ਨਹੀਂ ਕੁਝ ਕਹਿ ਸਕਦੇ,
ਹੂੰ।
ਹੂੰ
ਸਾਰੀਆਂ ਪਾਰਟੀਆਂ ਦਾ ਇਹੀ ਹਾਲ ਹੈ। ਹੁਣ ਤੁਸੀਂ ਲਾਓ ਵੀ ਸੰਸਦ, ਦੋਨੇ ਸੰਸਦਾਂ ਦੇ ਬੰਦੇ ਰਾਜ ਸਭਾ ਤੇ ਲੋਕ ਸਭਾ ਦੇ ਸੱਤ ਸੌ ਤਰੇਹਠ ਬੰਦੇ ਨੇ ਜੀ, ਇਹਦੇ ਵਿੱਚੋਂ ਤਿੰਨ ਸੌ ਛੇ ਬੰਦੇ ਅਪਰਾਧੀ ਨੇ।
ਬਿਲਕੁਲ। ਹੂੰ।
ਜੀ।
ਜੀ।
ਦੱਸੋ ਹੁਣ ਚਾਲੀ ਪੰਤਾਲੀ ਪਰਸੈਂਟ ਲੋਕ ਅਪਰਾਧੀ ਹੋ ਗਏ, ਤਾਂ ਫਿਰ ਉਹਦਾ ਅਪਰਾਧ ਨੂੰ ਹੀ ਪ੍ਰਮੋਟ ਕਰਨਗੇ ਉਹ, ਮਤਲਬ ਸ਼ਰਾਫਤ ਨੂੰ ਥੋੜੀ ਪ੍ਰਮੋਟ ਕਰਨਗੇ।
ਹੂੰ।
ਹੂੰ।
ਲੜਾਈ ਝਗੜੇ, ਮਾਰ ਮਰਾਈ, ਦੰਗੇ ਫਸਾਦ, ਲੁੱਟ ਖੋਹ, ਇਹਨਾਂ ਚੀਜ਼ਾਂ ਦੇ ਜਿਹੜੇ ਪਹਿਲਵਾਨ ਨੇ ਉਹ ਤਾਂ ਅਖਾੜੇ ਦੇ ਵਿੱਚ ਨੇ। ਫਿਰ ਆਪਾਂ ਇਹਨਾਂ ਚੀਜ਼ਾਂ ਤੋਂ ਮੁਕਤ ਕਿਵੇਂ ਹੋਵਾਂਗੇ?
ਜੀ
ਬਿਲਕੁਲ।
ਇਸ ਕਰਕੇ ਆਪਾਂ ਨੂੰ ਵੀ ਸੋਚਣਾ ਚਾਹੀਦਾ।
ਬਿਲਕੁਲ, ਇਹ ਚੀਜ਼ਾਂ ਬਹੁਤ ਦੇਖੋ ਅ, ਗੌਰ ਕਰਨ ਵਾਲੀਆਂ ਨੇ ਇੱਥੇ।
ਹਾਂਜੀ,
ਜੀ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਠੀਕ ਹੈ ਜੀ, thank you.
ਹਾਂਜੀ, ਦੇਖੋ ਅ, ਸੋਨਮ, ਜਿੱਦਾਂ ਕਿ ਇੱਥੇ ਰਾਜਿੰਦਰ ਜੀ ਨੇ ਵੀ ਇੱਕ ਗੱਲ ਕਰੀ ਹੈ ਕਿ ਜਿਹੜੇ ਅ, ਕਿਤੇ ਨਾ ਕਿਤੇ ਨਵੇਂ ਚਿਹਰੇ ਨੇ ਉਹ ਨਹੀਂ ਆ ਪਾ ਰਹੇ।
ਹੂੰ। ਹੂੰ।
ਅ, ਹਾਲਾਂਕਿ ਇੱਕ ਦੋ ਨਵੇਂ ਚਿਹਰੇ ਆਪਾਂ ਨੂੰ ਇੱਥੇ ਦੇਖਣ ਨੂੰ ਮਿਲੇ ਨੇ, ਪਰ ਜੇਕਰ ਆਪਾਂ ਗੱਲ ਕਰੀਏ ਫੇਰ ਬਦਲ ਕਿੰਨੇ ਜ਼ਿਆਦਾ ਦੇਖਣ ਨੂੰ ਮਿਲੇ ਨੇ। ਇੱਕ ਲੀਡਰ ਦੂਜੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਿਹਾ ਹੈ, ਦੂਜਾ ਲੀਡਰ ਤੀਜੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਿਹਾ ਹੈ।
ਹੂੰ, ਬਿਲਕੁਲ। ਹੂੰ, ਸਿਰਫ ਬਿਲਕੁਲ ਇੱਥੇ ਜਿਵੇਂ ਤੁਸੀਂ ਗੱਲ ਕਹੀ ਹੈ ਕਿ ਮਾਨਸੋ ਇੱਥੇ ਸਿਰਫ ਆਪਣੀ ਕੁਰਸੀ ਤੱਕ ਹਰ ਇੱਕ ਨੂੰ ਮਤਲਬ ਹੈ, ਕੋਈ ਨਹੀਂ ਕਿਸੇ ਬਾਰੇ ਸੋਚਦਾ, ਕੋਈ ਪਬਲਿਕ ਬਾਰੇ ਨਹੀਂ ਸੋਚਦਾ।
ਹੂੰ। ਹੂੰ। ਜੀ।
ਜਿਵੇਂ ਆਪਾਂ ਦੇਖੀਏ ਕਿ ਆਮ ਆਦਮੀ ਪਾਰਟੀ ਦੇ ਵਿੱਚ ਕਿੰਨੇ ਜਿਹੜੇ ਲੀਡਰ ਸ਼ਾਮਲ ਹੋ ਗਏ ਨੇ ਬੀਜੇਪੀ ਨੂੰ ਛੱਡ ਕੇ, ਕਾਂਗਰਸ ਨੂੰ ਛੱਡ ਕੇ, ਕਿ ਕਾਂਗਰਸ ਨੂੰ ਛੱਡ ਕੇ ਜਿਹੜਾ ਬੀਜੇਪੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਕਿ ਫੇਰ ਬਦਲ ਜਿਹੜਾ ਚੱਲਦਾ ਆ ਰਿਹਾ।
ਹੂੰ। ਹੂੰ। ਬਿਲਕੁਲ।
ਹੂੰ।
ਹਾਂਜੀ, ਤਾਂ ਅੱਜ ਅਸੀਂ ਜਿਹੜੇ ਵਿਸ਼ੇ ਦੇ ਉੱਤੇ ਗੱਲਬਾਤ ਕੀਤੀ ਹੈ ਕਿ ਹਰ ਇਲਾਕੇ 'ਚ ਉਮੀਦਵਾਰ ਸਰਗਰਮ ਨੇ ਤੇ ਉਮੀਦਵਾਰਾਂ ਦੇ ਨਾਲ ਨਾਲ ਜਿਹੜੇ ਲੋਕ ਨੇ, ਕਿਤੇ ਨਾ ਕਿਤੇ ਲੋਕ ਵੀ ਜਿਹੜੀ ਸਰਗਰਮੀ ਆਪਣੇ ਵੱਲੋਂ ਦਿਖਾ ਰਹੇ ਨੇ। ਤਾਂ ਇੱਥੇ ਹੁਣ ਚੁਣਾਵ ਬਹੁਤ ਜ਼ਿਆਦਾ ਨਜ਼ਦੀਕ ਹੈ, ਵੋਟਾਂ ਨੇੜੇ ਆ ਚੁੱਕੀਆਂ ਨੇ, ਤਾਂ ਵੋਟਾਂ ਦੇ ਰਿਜ਼ਲਟ ਵੀ ਨੇ ਜਿਹੜੇ ਉਹ ਵੀ ਬਹੁਤ ਜਲਦ ਆਪਣੇ ਸਾਹਮਣੇ ਹੋਣਗੇ। ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਲੀਡਰ ਜਿਹੜੇ ਫਿਲਹਾਲ ਨੇ ਉਹ ਆਪਣੇ ਚੋਣ ਪ੍ਰਚਾਰਾਂ ਦੇ ਵਿੱਚ ਉਸੇ ਤਰ੍ਹਾਂ ਡਟੇ ਹੋਏ ਨੇ, ਪਰ ਲੋਕ ਇੱਥੇ ਆਪਣਾ ਅ, ਫੈਸਲਾ ਅ, ਬਦਲ ਕੇ ਜਾਂ ਫਿਰ ਫੈਸਲਾ ਜਤਾ ਕੇ ਕਿਸ ਨੂੰ ਇੱਥੇ ਸੀਟ ਦਿਵਾਉਂਦੇ ਨੇ, ਕਿਸ ਨੂੰ ਇੱਥੇ ਅ, ਉਸ ਕੁਰਸੀ ਤੇ ਬਿਠਾਉਣਗੇ, ਤਾਂ ਲੋਕਾਂ ਦੀ ਆਪਣੀ ਹੀ ਇੱਥੇ ਸੋਚ ਹੈ।
ਬਿਲਕੁਲ। ਹੂੰ।
ਪਰ ਤੁਸੀਂ ਇਹਨਾਂ ਵਿਸ਼ਿਆਂ ਦੇ ਬਾਰੇ ਕੀ ਸੋਚਦੇ ਹੋ? ਸਾਨੂੰ ਆਪਣੀ ਜਿਹੜੀ ਰਾਏ ਹੈ ਉਹ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ ਤੇ ਅਸੀਂ ਵੀ ਇਸੇ ਤਰ੍ਹਾਂ ਤੁਹਾਡੇ ਲਈ ਮੁੱਦੇ ਹੋਰ ਵੀ ਲੈ ਕੇ ਆਉਂਦੇ ਰਹਾਂਗੇ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv. ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਤੇ ਮੇਰੇ ਸਹਿਯੋਗੀ ਸੋਨਮ।